ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮਜਬੂਰ ਮਾਂ, ਜਿਸ ਨੂੰ ਲਿਖਿਆ ਹੈ ਮਨਿੰਦਰ ਕੌਰ ਸਾਹੀ ਜੀ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਕਿਸ਼ਨ ਸਿੰਘ ਡੰਡੇ ਦੇ ਸਹਾਰੇ ਨਾਲ ਆਪਣੀ ਨਕਲੀ ਲੱਤ ਤੇ ਚੱਲਦਾ ਹੋਇਆ ਆਪਣੇ ਚਾਰ ਕੁ ਸਾਲ ਦੇ ਪੋਤੇ ਨੂੰ ਸਕੂਲ ਬੱਸ ਵਿੱਚ ਚੜ੍ਹਾਉਣ ਲਈ ਆਇਆ ਸੀ। ਉਸ ਦਾ ਪੋਤਾ ਮਨਵੀਰ ਬਾਕੀ ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਦੇ ਨਾਲ ਦੇਖਦਾ ਤੇ ਅਕਸਰ ਆਪਣੇ ਦਾਦੇ ਨੂੰ ਪੁੱਛਦਾ, "ਮੇਰੀ ਮੰਮੀ ਕਿੱਥੇ ਹੈ?" ਪਰ ਕਿਸ਼ਨ ਸਿੰਘ ਕੋਲ ਉਸ ਦੇ ਇਸ ਸਵਾਲ ਦਾ ਕੋਈ ਉੱਤਰ ਨਾ ਹੁੰਦਾ। ਅੱਜ ਫਿਰ ਕਿਸ਼ਨ ਸਿੰਘ ਨੂੰ ਮਨਵੀਰ ਨੇ ਇਹੋ ਹੀ ਸਵਾਲ ਪੁੱਛਿਆ ਸੀ। ਕਿਸ਼ਨ ਸਿੰਘ ਫਿਰ ਇਸ ਦਾ ਕੋਈ ਉੱਤਰ ਨਾ ਦੇ ਸਕਿਆ ਤੇ ਮਨਵੀਰ ਨੂੰ ਸਕੂਲ ਬੱਸ ਵਿੱਚ ਬਿਠਾ ਕੇ ਉਸ ਨੂੰ ਬਾਏ-ਬਾਏ ਕਰਦਾ ਆਪਣੀਆਂ ਅੱਖਾਂ ਪੂੰਝਣ ਲੱਗ ਜਾਂਦਾ ਹੈ। ਕਿਸ਼ਨ ਸਿੰਘ ਆਪਣੇ ਘਰ ਜਾ ਕੇ ਮੰਜੇ ਤੇ ਬੈਠਦਾ ਹੈ ਤੇ ਉਹਦੀ ਘਰਵਾਲੀ ਭਜਨੋ ਕਹਿੰਦੀ, "ਰੋਟੀ ਲੈ ਆਵਾਂ?" ਤੇ ਕਿਸ਼ਨ ਸਿੰਘ ਆਖਦਾ, "ਅਜੇ ਭੁੱਖ ਨਹੀਂ।" ਉਹ ਭਜਨੋ ਨੂੰ ਆਵਾਜ਼ ਦਿੰਦਾ ਹੈ ਤੇ ਆਪਣੇ ਕੋਲ ਬੈਠਣ ਨੂੰ ਕਹਿੰਦਾ ਹੈ। ਭਜਨੋ ਕਹਿੰਦੀ, "ਕੀ ਗੱਲ ਹੋ ਗਈ?" ਕਿਸ਼ਨ ਸਿੰਘ ਆਖਦਾ ਕਿ ਅੱਜ ਫਿਰ ਮਨਵੀਰ ਉਹੀ ਪ੍ਰਸ਼ਨ ਪੁੱਛਦਾ ਸੀ ਆਪਣੀ ਮਾਂ ਬਾਰੇ। ਭਜਨੋ ਵੀ ਉਦਾਸ ਹੋ ਕੇ ਕਹਿੰਦੀ ਕਿ ਕਿੰਨਾ ਸੋਹਣਾ ਟੱਬਰ ਸੀ ਸਾਡਾ ਤੇ ਹੁਣ। ਉਹ ਦੋਨੋਂ ਪੁਰਾਣੇ ਦਿਨਾਂ ਦੀਆਂ ਗੱਲਾਂ ਯਾਦ ਕਰਨ ਲੱਗ ਪੈਂਦੇ। ਕਿਸ਼ਨ ਸਿੰਘ ਫੌਜ ਵਿੱਚ ਸੀ ਜਦੋਂ ਦੁਸ਼ਮਣ ਦੀਆਂ ਗੋਲੀਆਂ ਉਹਦੀਆਂ ਲੱਤਾਂ ਵਿੱਚ ਵੱਜੀਆਂ ਸੀ। ਉਹਦੇ ਨਾਲ ਦੇ ਉਹਨੂੰ ਮਸੀਂ ਘਸੀਟ ਕੇ ਲਿਆਏ ਹਸਪਤਾਲ। ਪਹੁੰਚਣ ਵਿੱਚ ਬਹੁਤ ਦੇਰ ਲੱਗ ਗਈ ਸੀ। ਕਾਫ਼ੀ ਦਿਨ ਹਸਪਤਾਲ ਰਿਹਾ, ਪਰ ਇੱਕ ਲੱਤ ਗਵਾਉਣੀ ਪਈ ਉਹਨੂੰ। ਕਿਸ਼ਨ ਸਿੰਘ ਦਾ ਬਹੁਤ ਹੱਸਦਾ ਵਧੀਆ ਹੱਸਦਾ ਵਸਦਾ ਪਰਿਵਾਰ ਸੀ। ਦੋ ਪੁੱਤਰ ਤੇ ਬਲਜੀਤ ਤੇ ਗੁਰਜੀਤ ਸਨ ਤੇ ਇੱਕ ਧੀ ਰਾਣੋ। ਰਾਣੋ ਭਰਾਵਾਂ ਨਾਲੋਂ ਵੱਡੀ ਸੀ। ਕਿਸ਼ਨ ਸਿੰਘ ਫੌਜ ਤੋਂ ਰਿਟਾਇਰ ਹੋ ਕੇ ਖੇਤੀਬਾੜੀ ਹੀ ਕਰਦਾ ਸੀ। ਜ਼ਮੀਨ ਘੱਟ ਸੀ ਤੇ ਦੂਜਾ ਲੱਤ ਨਹੀਂ ਸੀ ਚੱਲਦੀ, ਇਸ ਲਈ ਖੇਤੀਬਾੜੀ ਵਿੱਚ ਬਹੁਤਾ ਫਾਇਦਾ ਨਾ ਹੁੰਦਾ। ਕਿਸ਼ਨ ਸਿੰਘ ਦੀ ਧੀ ਰਾਣੋ ਅਜੇ ਅਠਾਰਾਂ ਕੁ ਸਾਲਾਂ ਦੀ ਹੋਈ ਸੀ ਕਿ ਉਸ ਲਈ ਲੋਕੀਂ ਰਿਸ਼ਤੇ ਦੱਸਣ ਲੱਗੇ। ਰਾਣੋ ਬਹੁਤ ਹੀ ਸੋਹਣੀ ਸੁਨੱਖੀ ਸੀ ਅਤੇ ਉੱਚੇ ਲੰਮੇ ਕੱਦ ਕਾਠ ਦੀ ਸੀ। ਕਿਸ਼ਨ ਸਿੰਘ ਦੇ ਪਿੰਡ ਵਿੱਚ ਹੀ ਦੋਸਤ ਧੀਰੇ ਨੇ ਆਪਣੀ ਰਿਸ਼ਤੇਦਾਰੀ ਵਿੱਚ ਮੁੰਡੇ ਦੀ ਦੱਸ ਪਾਈ ਸੀ ਰਾਣੋ ਵਾਸਤੇ। ਮੁੰਡੇ ਦੀ ਜ਼ਮੀਨ ਜਾਇਦਾਦ ਬਹੁਤ ਸੀ ਤੇ ਘਰ ਵੀ ਬਹੁਤ ਵੱਡਾ ਸੀ। ਮੁੰਡੇ ਦਾ ਕੋਈ ਭਰਾ ਭੈਣ ਹੋਰ ਨਹੀਂ ਸੀ। ਕਿਸ਼ਨ ਸਿੰਘ ਮੁੰਡਾ ਦੇਖਣ ਜਾਣ ਨੂੰ ਤਿਆਰ ਹੋ ਗਿਆ। ਧੀਰਾ ਵਾਰ-ਵਾਰ ਕਰ ਰਿਹਾ ਹੁੰਦਾ ਕਿ ਮੁੰਡੇ ਦੀ ਜ਼ਮੀਨ ਜਾਇਦਾਦ ਦੇਖ ਤੂੰ ਕਿੰਨੀ ਹੈ ਤੇ ਕੁੜੀ ਤੇਰੀ ਐਸ਼ ਕਰੂਗੀ।
ਮੁੰਡਾ ਜੇਕਰ ਬਾਹਲਾ ਸੁਨੱਖਾ ਨਾ ਵੀ ਹੋਇਆ ਤੇ ਫਿਰ ਵੀ ਰਿਸ਼ਤਾ ਨਾ ਛੱਡੀਂ। ਕਿਸ਼ਨ ਸਿੰਘ ਆਖਦਾ ਕਿ ਮੁੰਡਾ ਥੋੜ੍ਹਾ ਬਹੁਤਾ ਤਾਂ ਜੱਚਦਾ ਹੋਵੇ। ਕਿਸ਼ਨ ਸਿੰਘ ਧੀਰੇ ਨਾਲ ਮੁੰਡੇ ਦੇ ਘਰ ਜਾਂਦਾ ਹੈ। ਘਰ ਬਹੁਤ ਸੋਹਣਾ ਹੁੰਦਾ ਹੈ। ਕਿਸ਼ਨ ਸਿੰਘ ਦੇਖ ਕੇ ਖੁਸ਼ ਹੋ ਜਾਂਦਾ ਹੈ। ਮੁੰਡੇ ਵਾਲੇ ਬਹੁਤ ਸੇਵਾ ਕਰਦੇ ਆ ਉਹਨਾਂ ਦੀ। ਕਿਸ਼ਨ ਸਿੰਘ ਮੁੰਡੇ ਬਾਰੇ ਪੁੱਛਦਾ ਤਾਂ ਉਹ ਕਹਿੰਦੇ, ਬਸ ਆ ਹੀ ਰਿਹਾ, ਥੋੜ੍ਹਾ ਕੰਮ ਹੈ ਖੇਤਾਂ ਵਿੱਚ। ਮੁੰਡਾ ਆਉਂਦਾ ਹੈ ਤੇ ਕਿਸ਼ਨ ਸਿੰਘ ਦੇ ਪੈਰੀਂ ਹੱਥ ਲਗਾ ਕੇ ਬੈਠ ਜਾਂਦਾ ਹੈ। ਕਿਸ਼ਨ ਸਿੰਘ ਮੁੰਡਾ ਦੇਖ ਕੇ ਚੁੱਪ ਕਰ ਜਾਂਦਾ ਹੈ ਤੇ ਧੀਰਾ ਉਸਨੂੰ ਮੋਢਾ ਮਾਰ ਕੇ ਪੁੱਛਦਾ ਹੈ ਕਿ ਕਿੱਦਾਂ ਫਿਰ ਦੱਸ ਕਿਸ਼ਨ ਸਿਆਂ। ਕਿਸ਼ਨ ਸਿੰਘ ਧੀਰੇ ਨੂੰ ਸਲਾਹ ਕਰਨ ਲਈ ਕਹਿ ਕੇ ਇੱਕ ਪਾਸੇ ਲੈ ਜਾਂਦਾ ਹੈ ਤੇ ਧੀਰੇ ਨੂੰ ਕਹਿੰਦਾ ਹੈ ਕਿ ਮੈਨੂੰ ਮੁੰਡਾ ਜਚਿਆ ਨਹੀਂ। ਮੁੰਡੇ ਦੇ ਜਮਾਂਦਰੂ ਹੀ ਇੱਕ ਬੁੱਲ੍ਹ ਨਹੀਂ ਸੀ। ਇਸ ਲਈ ਕਿਸ਼ਨ ਸਿੰਘ ਕਹਿ ਰਿਹਾ ਸੀ ਕਿ ਮੁੰਡਾ ਰਾਣੋ ਦੇ ਹਿਸਾਬ ਨਾਲ ਠੀਕ ਨਹੀਂ ਹੈ। ਪਰ ਧੀਰਾ ਵਾਰ-ਵਾਰ ਜ਼ੋਰ ਪਾ ਰਿਹਾ ਸੀ ਕਿ ਘਰ-ਬਾਰ ਤੇ ਇੰਨੀ ਜ਼ਮੀਨ ਦੇਖ ਕੇ ਤੂੰ ਕਿਉਂ ਛੱਡ ਰਿਹਾ ਹੈ। ਮੁੰਡਾ ਵੀ ਦੇਖ ਕਿੰਨਾ ਆਗਿਆਕਾਰੀ ਹੈ। ਧੀਰੇ ਨੇ ਨਾ ਨਾ ਕਰਦੇ ਕਿਸ਼ਨ ਸਿੰਘ ਤੋਂ ਮੁੰਡੇ ਨੂੰ ਸ਼ਗਨ ਪਵਾ ਹੀ ਦਿੱਤਾ ਤੇ ਰਿਸ਼ਤਾ ਪੱਕਾ ਕਰ ਦਿੱਤਾ। ਧੀਰੇ ਨੂੰ ਮੁੰਡੇ ਵਾਲਿਆਂ ਨੇ ਕੜਾ ਪਾਉਣ ਦਾ ਵਾਅਦਾ ਕੀਤਾ ਸੀ। ਮੁੰਡੇ ਵਾਲਿਆਂ ਦੀ ਕੋਈ ਮੰਗ ਨਹੀਂ ਸੀ। ਵਿਆਹ ਵੀ ਸਾਦਾ ਹੀ ਕਰਨ ਨੂੰ ਕਹਿੰਦੇ ਸੀ। ਉਹਨਾਂ ਵਿਆਹ ਦੀ ਤਰੀਕ ਵੀ ਮਿੱਥ ਲਈ ਕਿ ਜਲਦੀ-ਜਲਦੀ ਵਿਆਹ ਹੋ ਜਾਵੇ ਇੱਕ ਵਾਰ, ਕਿਤੇ ਕੋਈ ਭਾਨੀ ਨਾ ਮਾਰ ਦੇਵੇ। ਕਿਸ਼ਨ ਸਿੰਘ ਕੋਈ ਬਾਹਲਾ ਖੁਸ਼ ਨਹੀਂ ਸੀ ਰਿਸ਼ਤੇ ਤੋਂ। ਜਦੋਂ ਘਰ ਆਇਆ ਤਾਂ ਭਜਨੋਂ ਪੁੱਛਦੀ, ਕਿੱਦਾਂ ਲੱਗਾ ਮੁੰਡਾ? ਧੀਰੇ ਨੇ ਜਲਦੀ-ਜਲਦੀ ਦੱਸਣਾ ਸ਼ੁਰੂ ਕਰ ਦਿੱਤਾ ਕਿ ਬਹੁਤ ਵੱਡਾ ਘਰ, ਇੰਨੀ ਜ਼ਮੀਨ ਜਾਇਦਾਦ ਐ, ਮੁੰਡਾ ਤੇ ਪਸੰਦ ਆ ਹੀ ਜਾਣਾ ਸੀ। ਅਸੀਂ ਤੇ ਮੁੰਡੇ ਨੂੰ ਸ਼ਗਨ ਪਾ ਕੇ ਵਿਆਹ ਲਈ ਵੀ ਦਿਨ ਮਿੱਥ ਲਿਆ ਹੈ। ਭਜਨੋਂ ਕਹਿੰਦੀ, ਇੰਨੀ ਜਲਦੀ ਵਿਆਹ ਵੀ ਰੱਖ ਦਿੱਤਾ, ਅਸੀਂ ਤਿਆਰੀ ਵੀ ਕਰਨੀ ਐ, ਥੋੜ੍ਹਾ ਟਾਈਮ ਤਾਂ ਪਾ ਲੈਂਦੇ ਵਿਆਹ ਵਿੱਚ। ਧੀਰੇ ਨੇ ਕਿਹਾ ਕਿ ਉਹਨਾਂ ਨੇ ਵਿਆਹ ਸਾਦਾ ਹੀ ਕਰਨਾ ਹੈ, ਉਹਨਾਂ ਦੀ ਕੋਈ ਮੰਗ ਨਹੀਂ ਹੈ। ਭਜਨੋਂ ਕਹਿੰਦੀ ਕਿ ਮੁੰਡੇ ਦੀ ਕੋਈ ਫੋਟੋ ਹੀ ਲੈ ਆਉਂਦੇ, ਕੁੜੀ ਨੂੰ ਦਿਖਾ ਦਿੰਦੇ। ਧੀਰੇ ਨੇ ਕਿਹਾ ਕਿ ਸਭ ਕੁਝ ਠੀਕ ਹੈ ਭਾਬੀ, ਤੁਸੀਂ ਤਿਆਰੀ ਕਰੋ ਵਿਆਹ ਦੀ। ਕਿਸ਼ਨ ਸਿੰਘ ਨੂੰ ਵੀ ਧੀਰੇ ਨੇ ਵਾਰ-ਵਾਰ ਕਿਹਾ ਕਿ ਸ਼ਕਲਾਂ ਪਿੱਛੇ ਨਹੀਂ ਜਾਈਦਾ, ਅਕਲਾਂ ਦੇਖੀਦੀਆਂ ਨੇ। ਰਾਣੋ ਨੂੰ ਬਹੁਤ ਚਾਅ ਸੀ ਆਪਣੇ ਵਿਆਹ ਦਾ। ਸੋਚਦੀ, ਕਿੱਦਾਂ ਦਾ ਹੋਵੇਗਾ ਉਸਦਾ ਹੋਣ ਵਾਲਾ ਘਰ ਵਾਲਾ। ਉਹਨੇ ਆਪਣੇ ਲਈ ਬਹੁਤ ਸੋਹਣੇ ਸੂਟਾਂ ਦੇ ਰੰਗਾਂ ਦੇ ਸੂਟ ਸਮਾਏ ਤੇ ਲਾਵਾਂ ਤੇ ਪਾਉਣ ਵਾਲਾ ਸੂਟ ਤੇ ਬਹੁਤ ਹੀ ਸੋਹਣਾ ਲਾਲ ਰੰਗ ਦਾ ਸੀ। ਵਿਆਹ ਦਾ ਦਿਨ ਵੀ ਆ ਗਿਆ ਸੀ। ਰਾਣੋ ਨੇ ਲਾਲ ਸੂਟ ਪਾਇਆ, ਉਸ ਨੂੰ ਬਹੁਤ ਜੱਚ ਰਿਹਾ ਸੀ। ਹਰ ਕੋਈ ਰਿਸ਼ਤੇਦਾਰ ਔਰਤ ਕਲੀਰੇ ਲੈ ਕੇ ਆਈ ਅਤੇ ਇੱਕ ਕਈ ਸਾਰੇ ਕਲੀਰੇ ਰਾਣੋ ਦੇ ਕੜਿਆਂ ਨੂੰ ਬੰਨੇ ਬੰਨ੍ਹ ਦਿੱਤੇ। ਬਰਾਤ ਆ ਗਈ ਸੀ, ਪ੍ਰਾਹੁਣਾ ਸਿਹਰੇ ਲਗਾ ਕੇ ਆਇਆ ਸੀ। ਅਜੇ ਮੂੰਹ ਨਹੀਂ ਸੀ ਦੇਖਿਆ ਕਿਸੇ ਨੇ ਵੀ ਉਸਦਾ। ਮਿਲਣੀ ਤੋਂ ਬਾਅਦ ਚਾਹ ਪੀਣ ਵਾਲੇ ਪ੍ਰਾਹੁਣੇ ਦਾ ਮੂੰਹ ਕੁਝ ਪਿੰਡ ਦੇ ਲੋਕਾਂ ਨੇ ਦੇਖ ਲਿਆ ਤੇ ਆਪਸ ਵਿੱਚ ਗੱਲਾਂ-ਬਾਤਾਂ ਕਰਨ ਲੱਗੇ। ਗੱਲ ਔਰਤਾਂ ਤੱਕ ਪਹੁੰਚ ਗਈ ਤੇ ਫਿਰ ਰਾਣੋ ਕੋਲ ਵੀ। ਰਾਣੋ ਨੂੰ ਉਸ ਦੀਆਂ ਸਹੇਲੀਆਂ ਨੇ ਉਸ ਦੇ ਪ੍ਰਾਹੁਣੇ ਬਾਰੇ ਦੱਸਿਆ ਤੇ ਰਾਣੋ ਰੋਣ ਲੱਗ ਪਈ। ਧੀਰੇ ਨੂੰ ਪਿੰਡ ਦੇ ਲੋਕੀਂ ਕਹਿੰਦੇ ਕਿ ਤੂੰ ਕੀ ਜਾਦੂ ਕੀਤਾ ਕਿਸ਼ਨ ਸਿੰਘ ਤੇ, ਆਪਣੇ ਸੋਨੇ ਦੇ ਕੜੇ ਦੇ ਲਾਲਚ ਵਿੱਚ ਸੋਨੇ ਵਰਗੀ ਕੁੜੀ ਦੀ ਜ਼ਿੰਦਗੀ ਖ਼ਰਾਬ ਕਰ ਦਿੱਤੀ। ਕਿਸ਼ਨ ਸਿੰਘ ਨੂੰ ਰਾਣੋ ਕਹਿੰਦੀ ਕਿ ਮੈਂ ਨਹੀਂ ਵਿਆਹ ਕਰਾਉਣਾ, ਪਰ ਕਿਸ਼ਨ ਸਿੰਘ ਆਪਣੀ ਇੱਜ਼ਤ ਦਾ ਵਾਸਤਾ ਪਾਉਂਦਾ ਹੋਇਆ ਕਹਿੰਦਾ ਹੈ ਕਿ ਹੁਣ ਬਰਾਤ ਨੂੰ ਕਿਵੇਂ ਮੋੜ ਦੇਵਾਂ ਧੀਏ। ਭਜਨੋਂ ਵੀ ਰੋਈ ਜਾਂਦੀ ਸੀ ਕਿ ਤੂੰ ਕਿਸੇ ਨੂੰ ਪੁੱਛੇ ਬਿਨਾਂ ਕਿਵੇਂ ਰਿਸ਼ਤਾ ਕਰ ਆਇਆ, ਹੁਣ ਦੇਖ ਕੁੜੀ ਦਾ ਕੀ ਹਾਲ ਹੋਇਆ ਪਿਆ। ਰਾਣੋ ਨੂੰ ਰੋਂਦੀ-ਰੋਂਦੀ ਨੂੰ ਲਾਵਾਂ ਤੇ ਬਿਠਾ ਦਿੱਤਾ ਤੇ ਉਹਦੇ ਫੇਰੇ ਹੋ ਜਾਂਦੇ। ਡੋਲੀ ਤੋਰਨ ਵੇਲੇ ਰਾਣੋ ਫਿਰ ਅੜ ਜਾਂਦੀ ਹੈ ਕਿ ਮੈਂ ਨਹੀਂ ਜਾਣਾ। ਰਾਣੋ ਦੇ ਵੱਡੇ ਭਰਾ ਬਲਜੀਤ ਨੂੰ ਰਾਣੋ ਦੇ ਨਾਲ ਭੇਜਿਆ ਜਾਣਾ ਸੀ ਉਹਦੇ ਸਹੁਰਿਆਂ ਦੇ ਤੇ ਅਗਲੇ ਦਿਨ ਰਾਣੋ ਨੇ ਫੇਰਾ ਪਾਉਣ ਆਉਣਾ ਸੀ। ਉਦੋਂ ਬਲਜੀਤ ਨੇ ਵਾਪਸ ਆ ਜਾਣਾ ਸੀ। ਰਾਣੋ ਦੀ ਰੋਂਦੀ ਕੁਰਲਾਉਂਦੀ ਦੀ ਡੋਲੀ ਤੋਰ ਦਿੱਤੀ ਗਈ। ਰਾਣੋ ਸਹੁਰਿਆਂ ਦੇ ਜਾ ਕੇ ਵੀ ਰੋਂਦੀ ਰਹੀ ਤੇ ਉਹਦਾ ਭਰਾ ਬਲਜੀਤ ਉਹਦੇ ਕੋਲ ਹੀ ਬੈਠਾ ਰਿਹਾ। ਅਗਲੇ ਦਿਨ ਰਾਣੋ ਆਪਣੇ ਪ੍ਰਾਹੁਣੇ ਨਾਲ ਅਤੇ ਦੋ ਚਾਰ ਰਿਸ਼ਤੇਦਾਰਾਂ ਨਾਲ ਫੇਰਾ ਪਾਉਣ ਆਉਂਦੀ ਹੈ। ਉਹਦੇ ਭਰਾ ਬਲਜੀਤ ਨੇ ਰਾਣੋ ਨਾਲ ਵਾਅਦਾ ਕੀਤਾ ਕਿ ਉਹ ਫੇਰਾ ਪਾਉਣ ਗਈ ਅੜ ਜਾਵੇ ਤੇ ਮੈਂ ਤੇਰਾ ਸਾਥ ਦੇਵਾਂਗਾ। ਰਾਣੋ ਹੁਣ ਫਿਰ ਕਹਿੰਦੀ ਸੀ ਕਿ ਮੈਂ ਨਹੀਂ ਜਾਣਾ, ਹੁਣ ਜੋ ਮਰਜ਼ੀ ਕਰ ਲਓ। ਬਲਜੀਤ ਵੀ ਉਸਦਾ ਸਾਥ ਦਿੰਦਾ ਹੈ। ਧੀਰੇ ਨੇ ਬਥੇਰਾ ਜ਼ੋਰ ਲਗਾਇਆ ਤੇ ਰਾਣੋ ਨਾ ਮੰਨੀ। ਕਿਸ਼ਨ ਸਿੰਘ ਰਾਣੋ ਦੇ ਸਹੁਰਿਆਂ ਅੱਗੇ ਹੱਥ ਜੋੜ ਦਿੰਦਾ ਹੈ। ਰਾਣੋ ਦੇ ਸਹੁਰੇ ਵਾਪਸ ਚਲੇ ਜਾਂਦੇ ਨੇ। ਰਾਣੋ ਆਪਣੇ ਬਾਪ ਨੂੰ ਕਹਿੰਦੀ ਹੈ ਕਿ ਮੈਂ ਇੰਨੀ ਬੋਝ ਲੱਗਦੀ ਹਾਂ ਤੁਹਾਨੂੰ ਕਿ ਕਿਸੇ ਨਾਲ ਵੀ ਤੋਰ ਦਿਓ, ਮੈਂ ਹੁਣ ਆਪਣੇ ਪੈਰਾਂ ਤੇ ਖੜ੍ਹੀ ਹੋ ਕੇ ਦਿਖਾਊਂ ਤੁਹਾਨੂੰ। ਰਾਣੋ ਨੇ ਆਪਣੀ ਅੱਗੇ ਦੀ ਪੜ੍ਹਾਈ ਜਾਰੀ ਕਰਨ ਦਾ ਫੈਸਲਾ ਲੈ ਲਿਆ। ਰਾਣੋ ਦਾ ਛੋਟਾ ਭਰਾ ਗੁਰਜੀਤ ਹੁਣ ਬਾਰ੍ਹਵੀਂ ਵਿੱਚ ਪੜ੍ਹਦਾ ਸੀ। ਉਸ ਨੂੰ ਉਸਦੇ ਸਕੂਲ ਵਿੱਚ ਹੀ ਦਸਵੀਂ ਕਲਾਸ ਵਿੱਚ ਪੜ੍ਹਦੀ ਕੁੜੀ ਨਾਲ ਲਵਲੀ ਨਾਲ ਪਿਆਰ ਹੋ ਗਿਆ ਸੀ। ਲਵਲੀ ਵੀ ਬਹੁਤ ਉਸਨੂੰ ਪਸੰਦ ਕਰਦੀ ਸੀ। ਲਵਲੀ ਹਰ ਰੋਜ਼ ਗੁਰਜੀਤ ਦੇ ਰੁੱਕੇ ਦਾ ਇੰਤਜ਼ਾਰ ਕਰਦੀ। ਲਵਲੀ ਤੇ ਗੁਰਜੀਤ ਦੇ ਪਿਆਰ ਦੀ ਗੱਲ ਸਕੂਲ ਵਿੱਚ ਅੱਗ ਵਾਂਗ ਉੱਡ ਗਈ। ਲਵਲੀ ਆਪਣੇ ਨਾਨਕੇ ਘਰ ਰਹਿੰਦੀ ਸੀ।
ਉਹਦੀਆਂ ਦੋ ਭੈਣਾਂ ਹੋਰ ਸਨ। ਲਵਲੀ ਦੇ ਮਾਮੇ-ਮਾਮੀ ਨੇ ਉਸਨੂੰ ਬਚਪਨ ਤੋਂ ਹੀ ਆਪਣੇ ਕੋਲ ਰੱਖਿਆ ਹੋਇਆ ਸੀ। ਲਵਲੀ ਦੇ ਮਾਮਾ-ਮਾਮੀ ਦੇ ਆਪਣੀ ਕੋਈ ਔਲਾਦ ਨਹੀਂ ਸੀ। ਉਹ ਲਵਲੀ ਨੂੰ ਬਹੁਤ ਪਿਆਰ ਕਰਦੇ ਸੀ। ਲਵਲੀ ਪੜ੍ਹਨ ਨੂੰ ਵੀ ਬਹੁਤ ਹੁਸ਼ਿਆਰ ਸੀ। ਉਸਦੇ ਮਾਮਾ-ਮਾਮੀ ਨੂੰ ਉਹ ਬਹੁਤ ਪਸੰਦ ਸੀ। ਲਵਲੀ ਕੋਲੋਂ ਕਿ ਉਸਨੂੰ ਪੜ੍ਹਾ-ਲਿਖਾ ਕੇ ਚੰਗੀ ਨੌਕਰੀ ਤੇ ਵੀ ਲਵਾਵਾਂਗੇ। ਸਕੂਲ ਵਿੱਚ ਲਵਲੀ ਦਾ ਪੜ੍ਹਾਈ ਵੱਲੋਂ ਧਿਆਨ ਘਟਣ ਲੱਗ ਪਿਆ। ਉਸਦੇ ਸਕੂਲ ਅਧਿਆਪਕ ਨੇ ਲਵਲੀ ਦੀ ਸ਼ਿਕਾਇਤ ਵੀ ਕੀਤੀ ਸੀ ਉਸਦੇ ਮਾਮੇ ਕੋਲੇ। ਇੱਕ ਦਿਨ ਲਵਲੀ ਸਕੂਲ ਨਾ ਆਈ। ਉਸ ਦਿਨ ਸਕੂਲ ਬੱਚਿਆਂ ਨੂੰ ਜਲਦੀ ਛੁੱਟੀ ਹੋ ਗਈ। ਅਧਿਆਪਕ ਅਜੇ ਸਕੂਲ ਵਿੱਚ ਹੀ ਸੀ। ਲਵਲੀ ਦਾ ਮਾਮਾ ਸਕੂਲ ਆਇਆ ਕਿ ਸਾਡੀ ਲਵਲੀ ਘਰ ਨਹੀਂ ਆਈ, ਬਾਕੀ ਬੱਚੇ ਸਾਰੇ ਆਪਣੇ-ਆਪਣੇ ਘਰ ਪਹੁੰਚ ਗਏ ਨੇ। ਸਕੂਲ ਅਧਿਆਪਕ ਨੇ ਦੱਸਿਆ ਕਿ ਉਹ ਤਾਂ ਸਵੇਰ ਤੋਂ ਹੀ ਸਕੂਲ ਨਹੀਂ ਆਈ। ਲਵਲੀ ਦਾ ਮਾਮਾ ਬਹੁਤ ਪਰੇਸ਼ਾਨ ਹੋਇਆ ਕਿ ਇੱਦਾਂ ਕਿਵੇਂ ਹੋ ਸਕਦਾ ਹੈ। ਉਸਦਾ ਮਾਮਾ ਕਹਿੰਦਾ ਕਿ ਉਹਨੇ ਤੇ ਕਦੀ ਵੀ ਛੁੱਟੀ ਨਹੀਂ ਕੀਤੀ। ਅਧਿਆਪਕ ਨੇ ਰਜਿਸਟਰ ਦੇਖ ਕੇ ਦੱਸਿਆ ਕਿ ਉਹ ਕਈ ਵਾਰ ਨਹੀਂ ਆਈ ਸਕੂਲ ਵਿੱਚ। ਅਧਿਆਪਕ ਨੇ ਕਿਹਾ ਕਿ ਅੱਜ ਤੁਹਾਨੂੰ ਦੱਸਿਆ ਕਿ ਉਹਦਾ ਪੜ੍ਹਾਈ ਵਿੱਚ ਬਿਲਕੁਲ ਵੀ ਧਿਆਨ ਨਹੀਂ ਹੈ। ਲਵਲੀ ਦੇ ਮਾਮੇ ਨੂੰ ਸਭ ਕੁਝ ਸਮਝ ਆ ਗਿਆ। ਉਹ ਸੋਚਣ ਲੱਗਾ ਕਿ ਜ਼ਰੂਰ ਹੀ ਉਹ ਛੁੱਟੀ ਦੇ ਟਾਈਮ ਨਾਲ ਘਰ ਆ ਜਾਏਗੀ। ਅੱਜ ਤੇ ਅਚਾਨਕ ਹੀ ਛੁੱਟੀ ਪਹਿਲਾਂ ਹੋ ਗਈ, ਇਸ ਲਈ ਉਹ ਫਸ ਗਈ। ਪਹਿਲਾਂ ਘੁੰਮ ਫਿਰ ਕੇ ਆ ਜਾਂਦੀ ਹੋਣੀ ਛੁੱਟੀ ਦੇ ਟਾਈਮ। ਉਸਦੇ ਮਾਮੇ ਨੇ ਪਿੰਡ ਨੂੰ ਆਉਂਦੀ ਸੜਕ ਤੇ ਧਿਆਨ ਰੱਖਿਆ। ਛੁੱਟੀ ਦੇ ਟਾਈਮ ਹੋ ਗਿਆ ਸੀ। ਲਵਲੀ ਗੁਰਜੀਤ ਦੇ ਪਿੱਛੇ ਸਕੂਟਰ ਤੇ ਬੈਠੀ ਸੀ। ਗੁਰਜੀਤ ਨੇ ਉਸਨੂੰ ਸਕੂਲ ਦੇ ਗੇਟ ਕੋਲ ਉਤਾਰ ਦਿੱਤਾ। ਲਵਲੀ ਦਾ ਮਾਮਾ ਵੀ ਸਕੂਟਰ ਤੇ ਪਿੱਛੇ ਹੀ ਆ ਗਿਆ। ਗੁਰਜੀਤ ਤੇ ਉਸਨੂੰ ਦੇਖ ਕੇ ਦੌੜ ਗਿਆ। ਪਰ ਡਰੀ ਹੋਈ ਲਵਲੀ ਨੂੰ ਉਹਦਾ ਮਾਮਾ ਸਕੂਟਰ ਤੇ ਬਿਠਾ ਕੇ ਲੈ ਗਿਆ। ਘਰ ਆ ਕੇ ਬਹੁਤ ਕੁੱਟਿਆ ਲਵਲੀ ਨੂੰ। ਉਹਦੇ ਮਾਮੇ ਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਸੀ ਰੁਕ ਰਹੇ। ਕਹਿੰਦਾ, ਕਿੰਨਾ ਵਿਸ਼ਵਾਸ ਸੀ ਮੈਨੂੰ ਤੇਰੇ ਉੱਤੇ। ਇੱਕ ਵਾਰ ਤਾਂ ਸਾਡਾ ਸੋਚਦੀ ਮੂੰਹ ਕਾਲਾ ਕਰਨ ਲੱਗੇ ਤੋਂ ਪਹਿਲਾਂ। ਲਵਲੀ ਦਾ ਮਾਮਾ ਗੁਰਜੀਤ ਦੇ ਘਰ ਪਹੁੰਚ ਜਾਂਦਾ ਹੈ ਕਿਰਪਾਨ ਲੈ ਕੇ। ਗੁਰਜੀਤ ਘਰ ਨਹੀਂ ਹੁੰਦਾ। ਕਿਸ਼ਨ ਸਿੰਘ ਹੱਥ ਜੋੜ ਕੇ ਗੁਰਜੀਤ ਦੇ ਕੀਤੇ ਦੀ ਮਾਫ਼ੀ ਮੰਗਦਾ ਹੈ ਤੇ ਉਸਨੂੰ ਸਮਝਾਉਣ ਦਾ ਵਾਅਦਾ ਵੀ ਕਰਦਾ ਹੈ। ਲਵਲੀ ਦਾ ਮਾਮਾ ਗੁਰਜੀਤ ਨੂੰ ਜਾਨੋਂ ਮਾਰਨ ਦੀ ਧਮਕੀ ਸੁਣਾ ਕੇ ਜਾਂਦਾ ਹੈ ਕਿਸ਼ਨ ਸਿੰਘ ਨੂੰ। ਲਵਲੀ ਦਾ ਸਕੂਲ ਜਾਣਾ ਬੰਦ ਕਰ ਦਿੱਤਾ ਗਿਆ ਤੇ ਗੁਰਜੀਤ ਆਪਣੇ ਕਿਸੇ ਰਿਸ਼ਤੇਦਾਰ ਕੋਲ ਜਾ ਕੇ ਲੁਕ ਗਿਆ।
ਹੁਣ ਗੱਲ ਨੂੰ ਕਾਫ਼ੀ ਦਿਨ ਹੋ ਗਏ ਸੀ। ਗੁਰਜੀਤ ਲਵਲੀ ਦੇ ਮਾਮੇ ਤੋਂ ਚੋਰੀ ਕਦੇ-ਕਦੇ ਪਿੰਡ ਆ ਜਾਂਦਾ। ਉਹਨੇ ਲਵਲੀ ਦੀ ਇੱਕ ਸਹੇਲੀ ਹੱਥ ਰੁੱਕਾ ਭੇਜਿਆ ਲਵਲੀ ਨੂੰ ਕਿ ਲਵਲੀ, ਸਾਡਾ ਵਿਆਹ ਕਦੇ ਵੀ ਨਹੀਂ ਹੋ ਸਕਦਾ। ਸਾਡਾ ਪਿੰਡ ਇੱਕ ਹੈ ਤੇ ਤੇਰੇ ਮਾਮੇ ਨੇ ਵੀ ਨਹੀਂ ਮੰਨਣਾ। ਹੁਣ ਸਾਡੇ ਕੋਲ ਇੱਕੋ ਹੀ ਚਾਰਾ ਹੈ ਕਿ ਅਸੀਂ ਘਰ ਤੋਂ ਦੌੜ ਜਾਈਏ। ਗੁਰਜੀਤ ਨੇ ਕਿਹਾ ਕਿ ਆਪਣੀ ਹਾਂ ਜਾਂ ਨਾਂਹ ਜ਼ਰੂਰ ਦੱਸੀਂ ਮੈਨੂੰ ਤੇ ਜੇ ਨਾ ਹੋ ਤੇਰੀ ਹਾਂ ਹੋਵੇ ਤਾਂ ਅਸੀਂ ਕੱਲ੍ਹ ਹੀ ਰਾਤ ਨੂੰ ਚਲੇ ਜਾਵਾਂਗੇ। ਤੂੰ ਤਿਆਰ ਰਹੀਂ, ਮੈਂ ਬਾਹਰ ਵਾਲੀ ਸੜਕ ਤੇ ਤੈਨੂੰ ਮਿਲੂੰਗਾ। ਨਾਲ ਹੀ ਲਿਖਿਆ ਕਿ ਜੇਕਰ ਹੋ ਸਕੇ ਤੂੰ ਵੀ ਥੋੜ੍ਹੇ ਪੈਸੇ ਲੈ ਆਈਂ। ਲਵਲੀ ਦੀ ਸਹੇਲੀ ਰੁੱਕਾ ਲਵਲੀ ਦੇ ਘਰਦਿਆਂ ਤੋਂ ਅੱਖ ਬਚਾ ਕੇ ਉਸਨੂੰ ਫੜਾ ਦਿੰਦੀ ਹੈ ਤੇ ਉੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗ ਪੈਂਦੀ ਹੈ ਲਵਲੀ ਦੀ ਮਾਮੀ ਦੇ ਸਾਹਮਣੇ। ਲਵਲੀ ਨੂੰ ਜਲਦੀ ਪੜ੍ਹਨ ਨੂੰ ਕਹਿੰਦੀ ਹੈ ਤੇ ਕਹਿੰਦੀ-ਕਹਿੰਦੀ ਜਵਾਬ ਦੱਸ। ਲਵਲੀ ਹਾਂ ਲਿਖ ਕੇ ਦੱਸ ਦਿੰਦੀ ਹੈ। ਅਗਲੀ ਰਾਤ ਨੂੰ ਜਦੋਂ ਸਾਰੇ ਸੌਂ ਗਏ ਤਾਂ ਲਵਲੀ ਨੇ ਆਪਣੀ ਮਾਮੀ ਦੇ ਗਹਿਣੇ ਚੁੱਕੇ ਤੇ ਕੁਝ ਕੱਪੜੇ ਬੰਨ੍ਹ ਕੇ ਘਰੋਂ ਬਾਹਰ ਆ ਗਈ। ਗੁਰਜੀਤ ਉਸਦਾ ਰਸਤਾ ਦੇਖ ਰਿਹਾ ਸੀ। ਜਦੋਂ ਲਵਲੀ ਆਈ ਤੇ ਗੁਰਜੀਤ ਕਹਿੰਦਾ ਕਿ ਸਾਨੂੰ ਤੁਰ ਕੇ ਕਿਸੇ ਹੋਰ ਪਿੰਡ ਦੇ ਅੱਡੇ ਤੋਂ ਸਵੇਰ ਦੀ ਪਹਿਲੀ ਬੱਸ ਲੈਣੀ ਪੈਣੀ ਹੈ, ਇੱਥੇ ਜੇਕਰ ਕਿਸੇ ਨੇ ਦੇਖ ਲਿਆ ਤਾਂ ਕੰਮ ਖਰਾਬ ਹੋ ਜਾਣਾ। ਉਹ ਦੋਨੋਂ ਕਾਹਲੀ-ਕਾਹਲੀ ਤੁਰ ਪੈਂਦੇ ਨੇ ਤੇ ਲੋਕਾਂ ਦੀਆਂ ਨਜ਼ਰਾਂ ਤੋਂ ਬਚਦੇ ਵੀ ਪਿੰਡ ਛੱਡ ਕੇ ਸਵੇਰ ਦੀ ਬੱਸ ਫੜਦੇ ਨੇ। ਸ਼ਹਿਰ ਜਾ ਕੇ ਉਹ ਕਾਹਲੀ ਨਾਲ ਟ੍ਰੇਨ ਵਿੱਚ ਬੈਠ ਜਾਂਦੇ ਨੇ। ਉਹਨਾਂ ਨੂੰ ਵੀ ਨਹੀਂ ਸੀ ਪਤਾ ਕਿ ਕਿੱਥੇ ਜਾਣਾ ਹੈ। ਟ੍ਰੇਨ ਦਿੱਲੀ ਜਾ ਰਹੀ ਸੀ ਤੇ ਉਹ ਉੱਧਰ ਨੂੰ ਤੁਰ ਪਏ। ਸਵੇਰ ਨੂੰ ਪਿੰਡ ਵਿੱਚ ਲਵਲੀ ਦੇ ਲਵਲੀ ਤੇ ਗੁਰਜੀਤ ਨਾਲ ਦੌੜਨ ਦਾ ਰੌਲਾ ਪੈ ਗਿਆ। ਲਵਲੀ ਦਾ ਮਾਮਾ ਗੁਰਜੀਤ ਦੇ ਘਰ ਪੁਲਿਸ ਲੈ ਕੇ ਪਹੁੰਚ ਜਾਂਦਾ ਹੈ। ਪੁਲਿਸ ਕਿਸ਼ਨ ਸਿੰਘ ਨੂੰ ਫੜ ਕੇ ਲੈ ਜਾਂਦੀ ਹੈ ਆਪਣੇ ਨਾਲ। ਥੋੜ੍ਹੇ ਦਿਨਾਂ ਬਾਅਦ ਹੀ ਕਿਸ਼ਨ ਸਿੰਘ ਨੂੰ ਉਹਦੇ ਰਿਸ਼ਤੇਦਾਰ ਛੁਡਾ ਲਿਆਉਂਦੇ ਨੇ। ਗ੍ਰਾਮ ਪੰਚਾਇਤ ਵਿੱਚ ਕਿਸ਼ਨ ਸਿੰਘ ਮਾਫ਼ੀ ਮੰਗਦਾ ਹੈ ਤੇ ਵਾਅਦਾ ਕਰਦਾ ਹੈ ਕਿ ਮੈਂ ਆਪਣੇ ਪੁੱਤਰ ਨਾਲ ਅੱਜ ਤੋਂ ਕੋਈ ਵੀ ਰਿਸ਼ਤਾ ਨਹੀਂ ਰੱਖਾਂਗਾ। ਲਵਲੀ ਦਾ ਮਾਮਾ ਕਰ ਰਿਹਾ ਸੀ ਕਿ ਕਿਸ਼ਨ ਸਿੰਘ ਨੂੰ ਸਭ ਪਤਾ ਹੋਣਾ, ਕਿੱਥੇ ਛੁਪਿਆ ਉਹ। ਕਿਸ਼ਨ ਸਿੰਘ ਕਹਿੰਦਾ ਕਿ ਜੇਕਰ ਗੁਰਜੀਤ ਕਦੇ ਵੀ ਘਰ ਵਾਪਸ ਆਏ, ਮੈਂ ਆਪ ਤੇਰੇ ਕੋਲ ਲੈ ਕੇ ਆਊਂ। ਉਹਨੂੰ ਤੂੰ ਜੋ ਚਾਹੇ ਜੋ ਸਜ਼ਾ ਦੇ ਦੇਵੀਂ। ਕਾਫ਼ੀ ਟਾਈਮ ਬੀਤ ਗਿਆ, ਪਰ ਲਵਲੀ ਤੇ ਗੁਰਜੀਤ ਦੀ ਕੋਈ ਖ਼ਬਰ ਨਾ ਆਈ। ਕਿਸ਼ਨ ਸਿੰਘ ਚਾਹੁੰਦਾ ਸੀ ਕਿ ਉਹ ਆਪਣੇ ਵੱਡੇ ਮੁੰਡੇ ਬਲਜੀਤ ਦਾ ਵਿਆਹ ਕਰ ਦੇਵੇ। ਘਰ ਵਿੱਚ ਖੁਸ਼ੀਆਂ ਦਾ ਮਾਹੌਲ ਹੋਵੇਗਾ। ਕਿੰਨੀ ਦੇਰ ਤੋਂ ਉਹਨਾਂ ਦੇ ਘਰ ਵੀ ਉਦਾਸੀ ਛਾਈ ਹੋਈ ਸੀ। ਬਲਜੀਤ ਇੱਕ ਸਕੂਲ ਦੀ ਬੱਸ ਚਲਾਉਂਦਾ ਸੀ ਤੇ ਬਹੁਤ ਹੀ ਥੋੜ੍ਹਾ ਬਹੁਤਾ ਖੇਤੀ ਦਾ ਕੰਮ ਵੀ ਨਾਲ ਕਰ ਲੈਂਦਾ ਸੀ।
ਬਲਜੀਤ ਲਈ ਰਿਸ਼ਤਾ ਲੱਭਣ ਲੱਗ ਪਏ। ਬਲਜੀਤ ਦੀ ਮਾਸੀ ਨੇ ਆਪਣੀ ਹੀ ਰਿਸ਼ਤੇਦਾਰੀ ਵਿੱਚੋਂ ਇੱਕ ਕੁੜੀ ਦਾ ਰਿਸ਼ਤਾ ਕਰਵਾ ਦਿੱਤਾ। ਕੁੜੀ ਦਾ ਨਾਮ ਸੀ ਕਰਮਜੀਤ। ਸਾਰੇ ਉਸਨੂੰ ਕੰਮੋ ਕਹਿੰਦੇ ਸੀ। ਕੰਮੋ ਬਹੁਤ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਮਿਹਨਤੀ ਬਹੁਤ ਸੀ। ਘਰ ਦੇ ਕੰਮਾਂ ਵਿੱਚ ਨਿਪੁੰਨ ਸੀ। ਵਿਆਹ ਉਹਨਾਂ ਦਾ ਰੱਖ ਦਿੱਤਾ ਗਿਆ। ਘਰ ਵਿੱਚ ਖੁਸ਼ੀਆਂ ਆ ਗਈਆਂ ਤੇ ਕੰਮ ਨੂੰ ਵਿਆਹ ਕੰਮੋ ਨੂੰ ਵਿਆਹ ਕੇ ਬਲਜੀਤ ਲੈ ਆਇਆ ਘਰ। ਹੁਣ ਜਿਹੜੇ ਘਰ ਵਿੱਚ ਇੰਨੀ ਦੇਰ ਉਦਾਸੀ ਛਾਈ ਹੋਈ ਸੀ, ਉਹੀ ਘਰ ਵਿੱਚ ਝਾਂਜਰ ਦੀ ਛਣਕਾਰ ਨਾਲ ਸਵੇਰ ਹੁੰਦੀ, ਜਦੋਂ ਕੰਮੋ ਸਵੇਰ ਵੇਲੇ ਸਭ ਤੋਂ ਪਹਿਲਾਂ ਉੱਠ ਘਰ ਦੇ ਕੰਮ ਕਰਦੀ ਤੇ ਸਭ ਨੂੰ ਚਾਹ ਬਣਾਉਂਦੀ। ਹੁਣ ਭਜਨੋ ਤੇ ਕਿਸ਼ਨ ਸਿੰਘ ਆਪਣੇ ਪੁੱਤਰ ਗੁਰਜੀਤ ਨੂੰ ਭੁੱਲ ਗਏ ਸਨ। ਰਾਣੋ ਦੀ ਕਾਲਜ ਦੀ ਪੜ੍ਹਾਈ ਵੀ ਪੂਰੀ ਹੋਣ ਵਾਲੀ ਸੀ ਤਾਂ ਰਾਣੋ ਘਰ ਲੋਕਾਂ ਦੇ ਕੱਪੜੇ ਸਿਉਂਦੀ ਤੇ ਉਸਦੀ ਭਾਬੀ ਕੰਮੋ ਵੀ ਉਸ ਨਾਲ ਕੰਮ ਕਰਾਉਂਦੀ ਸੀ। ਕੰਮੋ ਦੇ ਵਿਆਹ ਨੂੰ ਚਾਰ ਕੁ ਮਹੀਨੇ ਹੋਏ ਸਨ ਕਿ ਪਤਾ ਲੱਗਿਆ ਕਿ ਉਹ ਮਾਂ ਬਣਨ ਵਾਲੀ ਹੈ। ਸਾਰੇ ਬਹੁਤ ਖੁਸ਼ ਸਨ। ਬਲਜੀਤ ਬਹੁਤ ਧਿਆਨ ਰੱਖਦਾ ਕੰਮੋ ਦਾ। ਉਹਨੂੰ ਸ਼ਹਿਰ ਦੇ ਹਸਪਤਾਲ ਵਿੱਚ ਚੈੱਕ ਕਰਾ ਕੇ ਲਿਆਉਂਦਾ ਅਤੇ ਭਜਨੋ ਵੀ ਕੰਮੋ ਨੂੰ ਕੋਈ ਕੰਮ ਕਰਨ ਨੂੰ ਨਾ ਕਹਿੰਦੀ। ਪਰ ਇਹੋ ਖੁਸ਼ੀਆਂ ਬਹੁਤ ਦੇਰ ਨਾ ਰਹੀਆਂ। ਕੰਮੋ ਨੂੰ ਅੱਠਵਾਂ ਮਹੀਨਾ ਚੱਲ ਰਿਹਾ ਸੀ। ਇੱਕ ਦਿਨ ਬਲਜੀਤ ਹਰ ਰੋਜ਼ ਦੀ ਤਰ੍ਹਾਂ ਸਵੇਰ ਵੇਲੇ ਸਕੂਲ ਤੋਂ ਵਾਪਸ ਘਰ ਆਪਣੇ ਸਕੂਟਰ ਤੇ ਆ ਰਿਹਾ ਸੀ ਤਾਂ ਉਹ ਕਿਸੇ ਗੱਡੀ ਵਿੱਚ ਵੱਜ ਗਿਆ ਤੇ ਉਸ ਦੀ ਉੱਥੇ ਹੀ ਮੌਤ ਹੋ ਗਈ। ਘਰ ਵਿੱਚ ਪਤਾ ਲੱਗਦੇ ਹੀ ਕੰਮੋ ਬੇਹੋਸ਼ ਹੋ ਗਈ। ਪਿੰਡ ਦੇ ਹਸਪਤਾਲ ਤੋਂ ਡਾਕਟਰ ਲਿਆਂਦਾ ਗਿਆ। ਉਹਨੇ ਕੰਮੋ ਨੂੰ ਦਵਾਈ ਦਾਰੂ ਦਿੱਤੀ। ਅਜੇ ਬਲਜੀਤ ਨੂੰ ਗਏ ਨੂੰ ਚਾਰ ਕੁ ਦਿਨ ਗਏ ਹੋਏ ਸਨ ਕਿ ਕੰਮੋ ਦੇ ਪੇਕੇ ਉਸ ਨੂੰ ਲੈਣ ਲਈ ਆ ਗਏ। ਕੰਮੋ ਦੇ ਬਾਪ ਨੂੰ ਰਿਸ਼ਤੇਦਾਰਾਂ ਨੇ ਪੱਟੀ ਪੜ੍ਹਾਈ ਹੋਈ ਸੀ ਕਿ ਤੂੰ ਆਪਣੀ ਕੁੜੀ ਦਾ ਸੋਚ, ਅਜੇ ਇੰਨੀ ਛੋਟੀ ਉਮਰ ਹੈ ਉਸਦੀ, ਕਿੱਦਾਂ ਕੱਟੇਗੀ ਉਹ ਏਡੀ ਵੱਡੀ ਜ਼ਿੰਦਗੀ। ਇਹ ਕਹਾਣੀ ਅਜੇ ਚੱਲਦੀ ਹੈ। ਅਗਲੀ ਭਾਗ ਕੱਲ੍ਹ ਨੂੰ ਜ਼ਰੂਰ ਸੁਣੋ ਜੀ। ਸੁਣਨ ਲਈ ਧੰਨਵਾਦ।